ਆ ਕੇ ਰਹਿਮਤਾਂ ਦਾ ਮੀਂਹ ਬਰਸਾ ਜਾ, ਕਦੋਂ ਦਾ ਮੇਰਾ ਮਨ ਲੋਚਦਾ। ਕਾਂਸ਼ੀ ਵਾਲਿਆ ਆ ਦਰਸ਼ ਦਿਖਾ ਜਾ, ਕਦੋਂ ਦਾ ਮੇਰਾ ਮਨ ਲੋਚਦਾ। ਕਾਂਸ਼ੀ ਵਾਲਿਆ ਆ ਦਰਸ਼ ਦਿਖਾ ਜਾ, ਕਦੋਂ ਦਾ ਮੇਰਾ ਮਨ ਲੋਚਦਾ। ਕਰ ਲੈ ਦੀਦਾਰ ਮੈਂ, ਅੱਖੀਆਂ ਉਡੀਕਦੀਆਂ, ਕਰ ਲੈ ਦੀਦਾਰ ਮੈਂ। ਹੋ ਇੱਕ ਵਾਰ ਚੁੱਪ ਹੋ ਕੇ ਕਰਦਾ ਪੁਕਾਰ ਮੈਂ। ਆ ਕੇ ਇੱਕ ਵਾਰ ਸਬਕ ਪੜ੍ਹਾ ਜਾ, ਹੋ ਆ ਕੇ ਇੱਕ ਵਾਰ ਸਬਕ ਪੜ੍ਹਾ ਜਾ, ਕਦੋਂ ਦਾ ਮੇਰਾ ਮਨ ਲੋਚਦਾ।
ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਕੁਝ ਵਿਚਾਰ ਸਾਂਝੇ ਕਰਿਓ।
ਦੇਖੋ, ਅੱਜ ਅਸੀਂ ਸਾਰੇ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਤੇ ਮੈਂ ਸਾਰੀ ਕਾਇਨਾਤ 'ਚ ਵਸਦੇ ਗੁਰੂ ਸਾਹਿਬ ਦੇ ਜਿਹੜੇ ਅਨੁਯਾਈ ਹੈ, ਉਹਨਾਂ ਨੂੰ ਇਸ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਨਾਲ ਨਾਲ ਤੁਹਾਡੇ ਰਾਹੀਂ ਸੰਗਤ ਨੂੰ ਬੇਨਤੀ ਵੀ ਹੈ ਕਿ ਅਗਲੇ ਸਾਲ ਜਿਹੜਾ ਆ 650ਵਾਂ, 650ਵਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਜਿਹਦੇ ਲਈ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਇੱਕ ਹਾਈ ਪਾਵਰ ਕਮੇਟੀ ਬਣਾਈ ਹੈ। ਉਹ ਵੀ ਸਮਾਗਮ ਜਿਹੜੇ ਆ ਵੱਡੇ ਸਤਰ ਤੇ ਖੁਰਾਲਗੜ੍ਹ ਸਾਹਿਬ ਮਨਾਏ ਜਾਣਗੇ, ਉਹਦੇ ਤੇ ਵੀ ਸੰਗਤ ਨੇ ਪਹੁੰਚਣਾ ਹੈ। ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਹਮੇਸ਼ਾ ਸਾਡੇ ਸਾਰਿਆਂ ਤੇ, ਸਾਡੇ ਪੰਜਾਬ ਤੇ, ਸਾਡੇ ਮੁਲਕ ਤੇ ਜਿਹੜਾ ਆ ਉਹ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਦੇ ਪਰਿਵਾਰਾਂ ਤੇ ਆਸ਼ੀਰਵਾਦ ਦੇਣ, ਸਾਰੇ ਪਰਿਵਾਰ ਔਰ ਇਸ ਧਰਤੀ ਖੁਸ਼ਹਾਲ ਰਵੇ, ਇਹੀ ਸਾਨੂੰ ਉਹਨਾਂ ਤੋਂ ਆਸ਼ੀਰਵਾਦ ਦੀ।
ਹਾਂਜੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਅੱਜ ਪ੍ਰਕਾਸ਼ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਜੀ?
ਸਤਿਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ। ਅੱਜ ਬੰਗਾ ਦੇ ਵਿੱਚ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਮੌਕੇ ਤੇ ਜੋ ਅੱਜ ਲੋਕਾਂ 'ਚ ਉਤਸ਼ਾਹ ਆ, ਜੋ ਸੰਗਤ ਖੁਸ਼ੀ ਨਾਲ ਮਨਾ ਰਹੀ ਆ, ਮੈਂ ਸਮਝਦਾ ਕਿ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੋ ਸਾਡੇ ਤੇ ਕਿਰਪਾ ਆ, ਜੇ ਉਹਨਾਂ ਨੇ ਸਾਨੂੰ ਜੋ ਵੀ ਅੱਜ ਹੱਕ ਹਕੂਕ ਆ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਮਿਲੇ ਆ, ਉਹਦੀ ਸ਼ੁਰੂਆਤ ਜਿਹੜੀ ਗੁਰੂ ਰਵਿਦਾਸ ਮਹਾਰਾਜ ਨੇ ਕੀਤੀ ਸੀ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਦਿੰਦਾ।
ਠੀਕ ਹੈ। ਹਾਂਜੀ ਸਰ।
ਅੱਜ ਜਗਤ ਗੁਰੂ ਕ੍ਰਾਂਤੀਕਾਰੀ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 650ਵੇਂ ਆਗਮਨ ਪੁਰਬ ਨੂੰ ਸਮਰਪਿਤ ਬੰਗਾ ਸ਼ਹਿਰ ਵਿਖੇ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਉਸ ਵਿੱਚ ਸਾਥੀਆਂ ਸਮੇਤ ਸ਼ਿਰਕਤ ਕਰਨ ਆਏ ਸਾਂ। ਇਸ ਮੌਕੇ ਤੇ ਮੈਂ ਜਿੱਥੇ ਸਮੂਹ ਸਾਧ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਮਹਾਰਾਜ ਦੇ ਆਗਮਨ ਪੁਰਬ ਦੀ ਵਧਾਈ ਮੁਬਾਰਕਬਾਦ ਦਿੰਦਾ ਹਾਂ, ਉੱਥੇ ਹੀ ਮੇਰਾ ਮੰਨਣਾ ਹੈ ਕਿ ਗੁਰੂ ਮਹਾਰਾਜ ਨੇ ਸਾਨੂੰ ਬਹੁਤ ਹੀ ਉੱਚੇ ਤੇ ਸੁੱਚੇ ਸੰਦੇਸ਼ ਦਿੱਤੇ। ਉਹਨਾਂ ਨੇ ਜਿੱਥੇ ਸਾਨੂੰ ਜਾਤ ਪਾਤ ਦੇ ਅੰਤਰ ਨੂੰ ਖਤਮ ਕਰਨ ਦੇ ਲਈ ਸਮਾਜ ਨੂੰ ਸੇਧ ਦਿੱਤੀ, ਉੱਥੇ ਹੀ ਉਹਨਾਂ ਨੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਦੇ ਲਈ ਵੀ ਸਾਨੂੰ ਸਮਾਜ ਨੂੰ ਸੰਦੇਸ਼ ਦਿੱਤੇ। ਸੋ ਸਾਨੂੰ ਉਹਨਾਂ ਦੱਸੇ ਹੋਏ ਸੰਦੇਸ਼ਾਂ ਤੇ, ਉਹਨਾਂ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਜੀਵਨ ਬਤੀਤ ਕਰਨਾ ਚਾਹੀਦਾ ਹੈ, ਤਾਂ ਜੋ ਆਪਾਂ ਜੀਵਨ ਆਪਣਾ ਸਫਲ ਬਣਾ ਸਕੀਏ। ਸੋ ਮੈਂ ਦੁਬਾਰਾ ਫਿਰ ਗੁਰੂ ਮਹਾਰਾਜ ਦੇ 650ਵੇਂ ਆਗਮਨ ਪੁਰਬ ਦੀ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ।
ਥੋੜਾ ਜਿਹਾ। ਹਾਂਜੀ, ਅੱਜ ਪ੍ਰਕਾਸ਼ ਦਿਹਾੜਾ ਹੈ, ਕੀ ਕਹਿਣਾ ਚਾਹੁੰਦੇ?
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਰਵਿਦਾਸ ਜੀ ਨੇ ਕਿਹਾ, "ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ।" ਹਰੀ ਦਾ ਨਾਮ ਛੱਡ ਕੇ ਜਿਹੜੇ ਲੋਕ ਇੱਧਰ ਉੱਧਰ ਭਟਕ ਰਹੇ ਹਨ, ਉਹ ਨਰਕਾਂ ਨੂੰ ਜਾਣਗੇ। ਔਰ ਉਹਨਾਂ ਨੇ ਬੇਗਮਪੁਰੇ ਦਾ ਜਿਹੜਾ ਸੰਕਲਪ ਕੀਤਾ, ਸਾਨੂੰ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਉੱਚੇ ਮੰਦਰ ਸੁੰਦਰ ਅਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਉਹਨਾਂ ਨੇ ਸਾਨੂੰ ਪਰਮਾਤਮਾ ਦਾ ਨਾਮ ਜਪਣ ਵਾਸਤੇ ਪ੍ਰੇਰਨਾ ਕੀਤੀ ਔਰ ਖੁਦ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦੀ ਪ੍ਰਾਪਤੀ ਕਰਕੇ ਲੋਕਾਂ ਦਾ ਕਲਿਆਣ ਕੀਤਾ। ਆਓ ਸਾਰੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਪਰਮਾਤਮਾ ਦਾ, ਹਰੀ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰੀਏ। ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸੰਗਤਾਂ ਨੂੰ ਬੇਨਤੀ ਕਰਦਾ ਕਿ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਜੈ ਗੁਰਦੇਵ, ਧੰਨਵਾਦ।
ਅੱਜ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਕੀ ਕਹਿਣਾ ਚਾਹੁੰਦੇ?
ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਮੇਰੇ ਵੱਲੋਂ, ਸਾਰੇ ਪਰਿਵਾਰ ਵੱਲੋਂ ਔਰ ਸਵਰਗੀ ਤਰਲੋਚਨ ਸਿੰਘ ਜੀ ਸੂਣ ਵੱਲੋਂ ਸਾਰੇ ਹੀ ਲੋਕਾਂ ਨੂੰ ਬਹੁਤ ਬਹੁਤ ਵਧਾਈ ਹੈ ਜੀ, ਲੱਖ ਲੱਖ ਵਧਾਈ ਹੈ।
ਠੀਕ ਹੈ ਜੀ।
ਹਾਂਜੀ ਗਿੱਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਮੁੱਚੇ ਵਿਸ਼ਵ ਦੇ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਦਿਵਸ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਸਮੁੱਚੇ ਸਮਾਜ ਨੂੰ ਜਿਹੜੀ ਹੈਗੀ ਆ ਇਸ ਪ੍ਰਕਾਸ਼ ਦਿਵਸ ਦੀ ਬਹੁਤ ਬਹੁਤ ਵਧਾਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਫਲਸਫਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਬਰ ਕੋ ਅੰਨ, ਛੋਟ ਬੜੇ ਸਭ ਮਿਲ ਵਸੇ, ਰਵਿਦਾਸ ਰਹੇ ਪ੍ਰਸੰਨ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਵਿਦਾਸ ਮਹਾਰਾਜ ਦੇ
ਦੁਬਾਰਾ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸ਼੍ਰੀ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਤੇ ਬੰਗਾ ਸ਼ਹਿਰ ਵਿੱਚ ਜਿਹੜਾ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਸਮੁੱਚੀ ਸੰਗਤ ਵੱਲੋਂ ਅਸੀਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਸਮੁੱਚੇ ਹਲਕੇ ਲੀਡਰਸ਼ਿਪ ਜਿਹੜੀ ਹੈ ਵਧਾਈ ਦਿੰਦੀ ਹੈ, ਮੁਬਾਰਕਬਾਦ ਦਿੰਦੀ ਹੈ। ਆਓ ਅੱਜ ਦੇ ਦਿਨ ਤੇ ਗੁਰਦਾਸ ਮਹਾਰਾਜ ਦੀ ਜਿਹੜੀ ਬਾਣੀ ਵਿੱਚ ਉਹਨਾਂ ਨੇ ਸਮਾਜ ਨੂੰ ਜੋੜਨ ਲਈ, ਸਮਾਜ ਨੂੰ ਪੜ੍ਹਨ ਦੇ ਲਈ, ਸਮਾਜ ਨੂੰ ਇਕੱਠੇ ਹੋਣ ਦਾ ਜਿਹੜਾ ਸੰਦੇਸ਼ ਦਿੱਤਾ ਹੈ। ਆਓ ਅੱਜ ਇਸ ਮੌਕੇ ਤੇ ਗੁਰਦਾਸ ਮਹਾਰਾਜ ਦੀ ਬਾਣੀ ਨਾਲ ਜੁੜ ਕੇ ਆਪਣੇ ਜੀਵਨ ਸਫਲ ਬਣਾਈਏ ਔਰ ਜੋ ਸਮਾਜ ਲਈ ਚਾਹੁੰਦੇ ਸੀ ਕਿ ਐਸਾ ਚਾਹੂੰ ਰਾਜ ਮੈਂ ਜਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਰਹੇ, ਰਵਿਦਾਸ ਹੈ ਪ੍ਰਸੰਨ। ਸਾਨੂੰ ਗੁਰਦਾਸ ਮਹਾਰਾਜ ਦੇ ਸੰਕਲਪ ਜੋ ਸੈਂਕੜੇ ਸਾਲ ਪਹਿਲਾਂ ਲਏ ਸੀ, ਅੱਜ ਵੀ ਅਧੂਰਾ ਹੈ, ਉਹਨੂੰ ਪੂਰਾ ਕਰਨ ਦੀ ਅੱਜ ਦੇ ਪ੍ਰਕਾਸ਼ ਦਿਹਾੜੇ ਤੇ ਆਪਾਂ ਸਤਿਕਾਰ ਸਹਿਤ ਸੰਕਲਪ ਕਰੀਏ, ਇਹ ਉਹਨਾਂ ਦਾ ਸਤਿਕਾਰ ਹੋਵੇਗਾ। ਸਮੁੱਚੇ ਸਾਰੇ ਸਾਥ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਓਏ ਦੋ ਜਣੇ ਉੱਧਰ ਚੱਲ ਜਾਓ।
ਮੈਂ ਸਾਰੀ ਸੰਗਤ ਨੂੰ ਸਤਿਗੁਰਾਂ ਦੇ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਹਨਾਂ ਦੇ ਬੇਗਮਪੁਰ ਦੇ ਸੰਕਲਪ ਨੂੰ ਸਮਝ ਕੇ ਆਪਾਂ ਵਧੀਆ ਸਮਾਜ ਬਣਾਉਣ ਦੀ ਸਿਰਜਣਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ ਵਿਜੇ ਜੀ, ਵਿਜੇ ਜੀ, ਗੁਰਪੁਰਬ ਦੀਆਂ ਵਧਾਈਆਂ ਜੀ ਤੁਹਾਨੂੰ, ਤੇ ਕੀ ਕਹਿਣਾ ਚਾਹੁੰਦੇ?
ਸਤਿਗੁਰੂ ਰਵਿਦਾਸ ਮਹਾਰਾਜ ਦੇ 149ਵੇਂ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਅੱਜ ਬੰਗਾ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੱਢਿਆ ਗਿਆ ਔਰ ਵੱਖ-ਵੱਖ ਥਾਂ ਤੋਂ ਹੁੰਦਾ ਹੋਇਆ ਜਾਵੇਗਾ ਔਰ ਸਾਰੇ ਸਾਧ ਸੰਗਤ ਨੂੰ ਬੇਨਤੀ ਹੈ ਕਿ ਬੇਗਮਪੁਰ ਦੇ ਗੁਰੂ ਜੀ ਦਾ ਸੰਕਲਪ ਨੂੰ ਪੂਰਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ।
ਤੁਸੀਂ ਸਮਝਦੇ ਹੋ ਕਿ ਹੈਲੋ, ਤੁਸੀਂ ਸਮਝਦੇ ਹੋ ਬੇਗਮਪੁਰਾ ਦਾ ਜਿਹੜਾ ਸੰਕਲਪ ਗੁਰੂਆਂ ਨੇ ਲਿਆ ਸੀ ਪੂਰਾ ਹੋ ਗਿਆ ਕਿ ਨਹੀਂ?
ਹੱਲੇ ਨਹੀਂ ਹੋਇਆ ਜੀ, ਸਾਧ ਸੰਗਤ ਦੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਤਾਂ ਜ਼ਰੂਰ ਆਉਣ ਵਾਲੇ ਸਮੇਂ ਵਿੱਚ ਸਭ ਪੂਰਾ ਹੋ ਜਾਏਗਾ ਜੀ।
ਜੇ ਸੁਨੇਹਾ ਕੀ ਦੇਣਾ ਚਾਹੁੰਦੇ ਸੰਗਤ ਨੂੰ?
ਸੁਨੇਹਾ ਸਾਧ ਸੰਗਤ ਜੀ ਇੱਕ ਹੋਵੇ ਸਾਰੀ ਸਾਧ ਸੰਗਤ, ਸਮੁੱਚੇ ਕਾਇਨਾਤ। ਗੁਰੂ ਜੀ ਨੇ ਕਿਹਾ ਸੀ ਬੇਗਮਪੁਰਾ ਸ਼ਹਿਰ ਕੋ ਨਾਓ, ਸਾਰੀ ਸਾਧ ਸੰਗਤ, ਸਾਰੀ ਜਿਹੜੀ ਸਾਧ ਸੰਗਤ ਇੱਕ ਹੋ ਕੇ ਜਿਹੜਾ ਬੇਗਮਪੁਰਾ ਸੰਕਲਪ ਨੂੰ ਪੂਰਾ ਕਰੀਏ ਜੀ।
ਜੂਸ ਕੱਢ ਕੱਢ ਕੇ ਤੁਸੀਂ ਵੀ ਲੈ ਲਿਓ।
ਤੇਰਿਆਂ ਭਗਤਾਂ ਨੇ ਡੇਰਾ ਤੇਰੇ ਉੱਤੇ ਛੱਡੀਆਂ, ਡੋਰਾਂ ਸੁੱਟੀਆਂ ਪ੍ਰਹਲਾਦ ਭਗਤ ਨੇ, ਡੋਰਾਂ ਸੁੱਟੀਆਂ ਬੱਲੇ ਬੱਲੇ, ਡੋਰਾਂ ਸੁੱਟੀਆਂ ਪ੍ਰਹਲਾਦ ਭਗਤ ਨੇ, ਡੋਰਾਂ ਸੁੱਟੀਆਂ ਪ੍ਰਹਲਾਦ ਨੇ, ਤੱਤੇ ਦਮ ਤਪਾਏ ਉਹਨੇ ਪਾ ਲਈਆਂ ਜੱਫੀਆਂ, ਉਹਨੇ ਪਾਏ ਉਹਨੇ ਪਾ ਲਈਆਂ ਜੱਫੀਆਂ, ਤੱਤੇ ਦਮ ਤਪਾਏ ਉਹਨੇ ਪਾ ਲਈਆਂ ਜੱਫੀਆਂ, ਤੱਤੇ ਦਮ ਤਪਾਏ ਉਹਨੇ ਪਾ ਲਈਆਂ ਜੱਫੀਆਂ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਚੱਲ ਕੋਈ ਨਹੀਂ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ, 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 ਜਿੰਦ ਮੇਰੀਏ ਨੀ ਨਾਮ ਗੁਰਾਂ ਦਾ ਜਪਿਆ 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 ਕਰ, ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ, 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 ਜਿੰਦ ਮੇਰੀਏ ਨੀ ਮਹਿਕਾਂ ਆਵਣ ਬਾਣੀ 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 ਦੀਆਂ, ਜਿੰਦ ਮੇਰੀਏ ਨੀ ਨਾਮ ਦਾ ਸਿਮਰਨ ਕਰਿਆ ਕਰ, ਜਿੰਦ ਮੇਰੀਏ ਨੀ ਨਾਮ ਸਿਮਰਨ ਕਰਿਆ ਕਰ ਜਿੰਦ ਮੇਰੀਏ ਨੀ, ਨਾਮ ਸਿਮਰਨ ਕਰਿਆ ਕਰ। ਜਿੰਦ ਮੇਰੀਏ ਨੀ।
ਇਹ ਸਰੀਰ 'ਚ ਤੇ ਮਾੜਾ ਮੋਟਾ ਫਰਕ ਪੈ ਜਾਂਦਾ।
ਪਾਸੇ ਹੋ ਜਾਓ ਭਾਜੀ।
ਜੀ ਕੁਲਦੀਪ ਭਾਈ, ਸਤਿ ਸ਼੍ਰੀ ਅਕਾਲ ਜੀ।
ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ, ਨਾਮ ਜਪਣ ਜਿਹੜੇ